ਹਾਂਜੀ ਮਿੱਤਰੋ, ਕੀ ਹਾਲ ਚਾਲ ਅੱਜ ਦੇ ਨਵੇਂ ਵਲੋਗ ਦੇ ਵਿੱਚ। ਮਿੱਤਰੋ, ਅੱਜ ਤੁਸੀਂ ਆਂਦੇ ਹੋਣੇ ਵੀ ਆਪਾਂ ਜਾਣੇ ਤਿੰਨ ਆ ਤੇ ਚੌਥਾ ਕਿਤੇ, ਚੌਥਾ ਅੱਜ ਡਿਆ ਜੇ ਗੁੱਡੀਆਂ ਡਾਉਣ।
ਕੀਤਾ ਕਿੱਥੇ ਚਲ ਗਿਆ ਆ?
ਤੇ ਮਿੱਤਰੋ, ਉਹ ਹੈਗਾ ਜੇ ਘਰੇ। ਤੇ ਅੱਜ ਅਸੀਂ ਆਏ ਹੋਏ ਆ ਵੀ ਫੇਰ ਪਿੰਡ ਹੀ ਆਏ ਆ, ਤੁਹਾਨੂੰ ਪਤਾ।
ਅੱਜ ਪਿੰਡ ਦੇ ਖੇਤ ਵੇਖ ਆਏ ਪਿੰਡ ਹੀ, ਅੱਜ ਖੇਤ ਵੇਖਣ ਆਏ ਆ। ਉਦਣ ਹਵੇਲੀ ਵਿਖਾਈ, ਅੱਜ ਖੇਤ ਵੇਖਣ ਆਏ ਆ।
ਮਿੱਤਰੋ, ਲਾਲਾ ਸਾਡੇ ਨਾਲ ਜੇ, ਚਾਚਾ ਸਾਡਾ ਜਾ ਵੀਡੀਓ ਬਣਾਉਣ, ਤੁਹਾਡਾ ਭਰਾ ਵਿੱਚ ਘਰ ਡਿਆ ਜੇ ਤੁਰਨ।
ਅਬ ਅੱਜ ਅੱਜ ਵੇਖੋ ਇਹਨੇ ਨਾਤਾ ਨਾ, ਅੱਜ ਨਾਤਾ ਅਜੇ ਇਹਨੇ ਵੇਖੋ ਨਾ ਗਿਆ, ਇਹਦੇ ਨਿਖਰਿਆ ਪੂਰਾ ਤੇ ਵਾਲ ਵੀ ਕਟਾਏ ਹੋਏ ਆ।
ਅੱਜ ਨਹਾ ਕੇ ਆਇਆ ਜੇ, ਵੇਖ ਲਓ ਭਾਵੇਂ।
ਕਿਆ ਬਾਤਾਂ ਐ।
ਭੈਣ ਦੀ ਟੰਗ ਸਾਈਡਾਂ ਕਟਾਈਆਂ ਪੰਜਾਹ ਰੁਪਏ ਦੀਆਂ, ਵੇਖ ਲਓ ਕਿਹੋ ਜਿਹੇ ਬੰਦੇ।
ਵੇਖ ਇਹ ਅਸੀਂ ਕਹਿੰਦੇ ਕਿ ਅਸੀਂ ਕੱਟ ਦੇਣੀ ਅਸੀਂ ਇਹਦੇ ਪੰਜਾਹ ਰੁਪਏ ਕਿਉਂ ਦੇ ਕੇ ਆਇਆ ਉਹਨੂੰ?
ਹਾਂ, ਪੰਜਾਹ ਰੁਪਏ ਦੀ ਸੁੱਕੀ ਕੰਮ ਕਰਾਇਆ ਇਹਨੇ।
ਵੇਖੋ ਵੇਖ ਲੋ,
ਉਹ ਭੈਣ ਚ ਡਿੱਗ ਜਾਣ ਲੱਗਾ।
ਹਲੇ ਇਹ ਡਿੱਗਦੇ ਫਿਰਦੇ। ਸ਼ਹਿਰੀ ਲੋਕ ਨਾ ਨਹੀਂ ਤੁਰ ਸਕਦੇ ਵੱਟਾਂ ਦੇ, ਨਹੀਂ ਤੁਰ ਸਕਦੇ ਵੱਟਾਂ ਦੇ, ਠੀਕ ਹੈ।
ਤੇਰੀ ਭੈਣ ਦੀ ਟੰਗ, ਮੈਂ ਥੱਲੇ ਵੇਖ ਕੇ ਡਿਆ ਤਰਨ।
ਇਹ ਥੱਲੇ ਵੇਖ ਕੇ ਡੇ ਆ, ਅਸੀਂ ਕੈਮਰੇ ਵੱਲ ਵੇਖ ਕੇ ਡੇ ਆ, ਡਿੱਗ ਅਸੀਂ ਵੀ ਸਕਦੇ ਆ।
ਲੈ ਚਾਚਾ ਫੋਨ ਫੜਾ ਜਰਾ, ਮੈਂ ਦਿਖਾਵਾਂ ਸਾਰਿਆਂ ਮਿੱਤਰਾਂ ਨੂੰ ਆਪਣਾ ਨੂੰ।
ਵੇਖੋ
ਫੜਾਈ ਜਰਾ ਫੋਨ ਭੈਣ ਚ। ਹਾਂਜੀ ਮਿੱਤਰੋ, ਗੱਲ ਏਦਾਂ ਵਾ ਕਿ ਮੇਰੇ ਨਾਲ ਹੈਗਾ ਵਾ ਲਾਲਾ ਪਿੱਛੇ, ਪਤਾ ਨਹੀਂ ਇਹਦੇ ਮੂੰਹ 'ਚ ਕੀ ਵੜਿਆ ਵਾ, ਥੁੱਕੀ ਜਾਂਦਾ ਥੁੱਕੀ ਜਾਂਦਾ। ਤੇ ਮਿੱਤਰੋ, ਚਾਚਾ ਸਾਡਾ ਗਾਂਹ ਗਾਂਹ ਅੱਗੇ ਤੁਰੀ ਜਾਂਦੇ ਆ ਜੇ। ਤੇ ਆਇਆ ਵੇਖ ਲਾ, ਆਪਾਂ ਆ ਉੱਥੋਂ ਤੁਰ ਕੇ ਆਏ ਜੀ ਆਪਾਂ ਇਹ ਇੱਥੋਂ। ਚਲੋ ਮਿੱਤਰੋ, ਚਾਚਾ ਸਾਡਾ ਫੇਰ ਉਧਰ ਚਲ ਗਿਆ ਜੇ ਮਿੱਤਰੋ। ਤੇ ਚਾਚੇ ਹੋਣੀ ਸਾਡੇ ਅੱਗੇ ਜਾਂਦੇ ਆ, ਆਪਾਂ ਇਹਦੇ ਵਿੱਚੋਂ ਜਾਂਦੇ ਆ। ਨਾਲ ਸਾਡੇ ਲਾਲਾ ਪਿੱਛੇ ਜੇ, ਚਾਚਾ ਸਾਡਾ ਅੱਗੇ ਜੇ। ਚਲੋ ਮਿੱਤਰੋ, ਚਾਚਾ ਹੋਣੀ ਸਾਡਾ
ਵੇਖੋ ਆ ਖੇਤ,
ਚਾਚਾ ਹੋਣੀ ਹੁਣ ਸਾਡਾ ਫੜਨਗੇ ਫੋਨ।
ਤੇ ਵੇਖੋ ਆਪਣਾ ਖੇਤ ਬਹੁਤ ਦੂਰ ਦੂਰ ਤੱਕ ਆ।
ਮਿੱਤਰੋ, ਆਪਾਂ ਖੇਤ ਵੇਖਣ ਆਏ ਆ। ਜਿਹੜਾ ਖੇਤ ਚਾਹੀਦਾ ਕੰਟੈਕਟ ਜ਼ਰੂਰ ਕਰੋ, ਕਰੋੜ ਰੁਪਏ ਦਾ ਕਿੱਲਾ ਵਿਕਣਾ ਜੀ।
ਝੂਠ ਮਾਰੀ ਜਾਂਦੇ ਜੇ, ਪੈਂਤੀ ਲੱਖ ਦਾ ਕਿੱਲਾ ਇੱਕ।
ਮੈਂ ਕਰੋੜ ਦਾ ਵੇਚਣਾ, ਭੈਣ ਚੋ ਪੈਸਾ ਫੇਰ ਹੀ ਆਊਗਾ।
ਗੱਲ ਤੇ ਵਿੱਚ ਸਹੀ ਆ।
ਉਹ ਚੱਲੀਏ ਗਾਂ ਚਾਚਾ, ਕਬੇਲੇ ਅੱਜ।
ਗਾਂਹ ਜਾਣਾ, ਚਲੋ ਜੀ
ਸਾਲਿਆ ਅੱਗੇ ਕਿਹੜਾ ਕਮਾਦ ਬੀਜਿਆ ਹੋਵੇ ਵੇਖਣ ਜਾਣਾ।
ਗਾਂਹ ਜਾਣਾ ਮੁੰਡੇ ਕਹਿੰਦੇ।
ਉਹ ਕਿਹੜੇ ਨਾਗ ਕਿਹੜੇ ਸੱਪ ਜਿਹੜੇ ਸਾਰੇ ਤੋਂ ਭੈਣ ਚ।
ਆ ਸਾਰੀਆਂ ਪੈਲੀਆਂ ਆਪਣੀਆਂ ਹੀ ਆ, ਜਿੰਨੀਆਂ ਦਿਖਦੀਆਂ ਹਰੀਆਂ ਨੀ ਹਰੀਆਂ ਭਰੀਆਂ।
ਆਪਣੀਆਂ ਆਪਣੀਆਂ ਸਾਰੀਆਂ ਪੈਲੀਆਂ ਹੈਗੇ। ਦੇਖੋ
ਬਾਬਾ ਟੈਨਸ਼ਨ ਨਾ ਲਓ। ਜੇ ਮਿੱਤਰੋ ਸਾਡਾ ਵਲੋਗ ਨਾ ਵੀ ਚੜੇ ਨਾ, ਪੈਲੀ ਪਹੁੰਚ ਜੋਗੇ ਹੈਗੇ ਆਪਾਂ,
ਵੇਖੋ
ਸਿੱਧੀ ਜਿਹੀ ਜਿਹੜੀ ਗੱਲ ਹੈਗੀ ਏ। ਭੈਣ ਚ ਇੱਕ ਗਾਣਾ ਵੀ ਨੀ ਕੋਈ ਬੋਲ ਸਕਦੇ ਨਾ, ਕਾਪੀਰਾਈਟ ਆ ਜਾਣਾ, ਕਾਪੀਰਾਈਟ ਆ ਜਾਣਾ।
ਅਸੀਂ ਕਰ ਰਹੇ ਹਾਂ ਰਿਕਾਰਡ ਗਾਣੇ, ਕਾਪੀਰਾਈਟ ਆ ਜਾਂਦੇ, ਅਸੀਂ ਮਿਊਜ਼ਿਕ ਚੁੱਕ ਕੇ ਤੇ ਫਿਰ ਗਾਣੇ ਕਰਨੇ ਹੁੰਦੇ ਆ ਤੇ ਕਾਪੀਰਾਈਟ ਬਹੁਤ ਜਲਦੀ ਆਉਂਦੇ।
ਬੜੀ ਛੇਤੀ ਆਉਂਦੇ ਮਿੱਤਰੋ, ਕੀ ਕਰ ਸਕਦੇ ਹੁਣ ਅਸੀਂ।
ਕਈ ਆਪਣਾ ਮਿਊਜ਼ਿਕ ਹੀ ਬਣਾ ਕੇ ਸਾਡੇ ਵਲੋਗ ਜਿਹੜਾ ਉਹ ਵੱਧ ਤੋਂ ਵੱਧ ਲਾਈਕ ਕੇ ਸ਼ੇਅਰ ਕਮੈਂਟ ਸਬਸਕ੍ਰਾਈਬ ਕਰੋ ਤੇ ਫਿਰ ਮੈਂ ਇੱਕ ਗਾਣਾ ਵੀ ਕਰਾਂਗੇ। ਇੱਕ ਪਾਇਆ ਹੋਇਆ ਚੈਨਲ ਤੇ ਗਾਣਾ, ਉਹ ਵੀ ਸੁਣੋ। ਤੇ ਇਹ ਨਹੀਂ ਨਹੀਂ ਉਹ ਵਾਲਾ ਨਹੀਂ, ਉਹ ਵਾਲਾ ਨਹੀਂ, ਉਹ ਨਹੀਂ ਆਪਾਂ ਕੀਤਾ ਜੇ।
ਚਾਚਾ ਕੀ ਨਾਂ ਸੀ ਗਾਣੇ ਦਾ? ਤੇਰੇ ਨਾਲ ਪਿਆਰ ਹੋ ਗਿਆ। ਕਿਹੜਾ?
ਇਹ ਹੈਗਾ ਸੀ ਗਾਣਾ ਟਾਈਮ ਚੇਂਜ, ਟਾਈਮ ਚੇਂਜ।
ਹਾਂ, ਟਾਈਮ ਚੇਂਜ।
ਥੋੜਾ ਹੀ ਰੈਪ ਹੀ ਰੈਪ ਹੈ।
ਉਹ ਇੱਕ ਮੁੰਡਾ ਸਾਈਕਲ ਤੇ ਆਉਣ ਡਿਆ, ਸਾਈਕਲ ਵਾਲਾ ਮੁੰਡਾ ਵਿਖਾ ਓਏ।
ਉਹ ਮੁੰਡਾ ਸਾਈਕਲ ਤੇ ਆਉਂਦਾ, ਵੇਖ ਲਓ ਮਿੱਤਰੋ, ਚਵਿੰਡੇ ਸਾਈਕਲ ਤੇ ਆਉਂਦਾ। ਜ਼ੂਮ ਕਰ ਚਾਚਾ। ਮਿੱਤਰੋ, ਉਹ ਮੁੰਡਾ ਇੰਨੀ ਦੂਰੋਂ ਆਇਆ ਜੀ ਸਾਈਕਲ ਤੇ, ਚਵਿੰਡੇ ਤੋਂ, ਚਵਿੰਡੇ ਤੋਂ ਆਇਆ ਕੈਰੋਂ ਨੰਗਲ। ਤਾਂ ਮਿੱਤਰੋ, ਅਸੀਂ ਵੇਖ ਲਓ ਕਿੱਥੇ ਖਲੋਤੇ ਆ। ਆ ਵੇਖ ਲੈ, ਕੈਰੋ ਪਿੰਡ ਨੰਗਲ, ਓਏ ਕੈਰੋ ਪਿੰਡ ਨੰਗਲ।
ਕੈਰੋ ਨੰਗਲ ਪਿੰਡ ਉਹ ਰਹਿ ਗਿਆ ਜੇ।
ਤੇ ਮਿੱਤਰੋ, ਆਪਾਂ ਆਓ ਆਪਣੀ ਹਵੇਲੀ ਸਾਹਮਣੇ ਵਾਲੀ ਦਿਖਾਓ ਮਿੱਤਰਾਂ ਵੀਵਰਸ ਨੂੰ ਵੀ ਕਿੰਨੀ ਦੂਰ ਜਾਂਦੀ ਆ। ਦਿਖਾਓ, ਦਿਖਾਓ, ਦਿਖਾਓ ਚਾਚਾ ਜੀ, ਇੰਨੀ ਦੂਰ ਜੇ ਤੇ ਆਪਾਂ ਦਿਖਾਓ ਹੁਣ ਇਹਨਾਂ ਨੂੰ ਆਪਾਂ ਕਿੰਨੀ ਦੂਰ ਤੇ ਖਲੋਤੇ ਆ ਮਿੱਤਰੋ। ਮਿੱਤਰੋ, ਆਹ ਜਿਹੜਾ ਘਰ ਵੇਖਣ ਦੇ ਨਾ ਸੀਮੈਂਟ ਵਾਲਾ, ਇਹ ਲਾਲੇ ਦਾ ਘਰ ਆ, ਬੜਾ ਬੜਾ। ਲਿਆਓ ਚਾਚਾ ਜੀ, ਹੁਣ ਮੈਂ ਵਲੌਗ ਸ਼ੂਟ ਕਰਦਾ ਵਾਂ।
ਚਲੋ ਆਇਓ, ਮੁੜ ਜਿਓ।
ਮੁੜ ਜੋ ਕਿੱਥੇ ਅਜੇ ਸ਼ੁਰੂ ਹੋਇਆ ਆ।
ਮਿੱਤਰੋ, ਗੱਲ ਏਦਾਂ ਵਾ ਵੀ ਹੁਣ ਆਪਾਂ ਗਾਂਹ ਗਾਂਹ ਤੁਰੀ ਜਾਂਦੇ ਆ। ਹੁਣ ਦੱਸੋ, ਉਹ ਭੈਣ ਚੋ, ਹੁਣ ਦੱਸੋ ਵੀ ਭਾਈ ਗਾਂਹ ਜਾਣਾ ਕਿ ਪਿਛਾਂਹ ਜਾਣਾ?
ਨਹੀਂ, ਆਇਓ, ਚੱਲੀਏ।
ਤਾਂ ਇਹ ਤੁਹਾਨੂੰ ਹੁਣ ਗੁੱਡੇ ਇਧਰੋਂ ਗੁੱਡੇ ਵੀ ਆਇਆ ਕਰਨੇ ਚੁੰਡੇ ਵੱਲੋਂ, ਤੇ ਤੁਹਾਨੂੰ ਗੁੱਡੇ ਲੁੱਟਣ ਦੇ ਵੀ ਵਲੋਗ ਪਾਵਾਂਗੇ ਗੁੱਡੇ ਲੁੱਟੀ ਦੇ।
ਨਹੀਂ ਨਹੀਂ, ਕਿਤਰਾ ਕਿਤਰਾ ਗੁੱਡੇ ਲੁੱਟੀ ਦੇ ਮਿੱਤਰੋ ਅਸੀਂ ਬੰਦ ਹੋ ਗਈ। ਨਹੀਂ ਨਹੀਂ ਨਹੀਂ, ਚੱਲਣ ਦੀ, ਚੱਲਣ ਦੀ, ਚੱਲਣ ਦੀ, ਵਿੱਚ ਹੋਈ, ਚੱਲ ਪਈ, ਚੱਲ ਪਈ।
ਬੰਦ ਹੋਈ ਸੀ ਵਿੱਚ।
ਤੇ ਲੋਹੜੀ ਤੋਂ ਪਹਿਲਾਂ ਵੀ ਤੁਹਾਨੂੰ ਗੁੱਡੇ ਲੁੱਟਣ ਵਾਲੇ ਵਲੋਗ ਪਾਵਾਂਗੇ, ਜ਼ਰੂਰ ਵੇਖਿਓ।
ਮਿੱਤਰੋ, ਟੈਨਸ਼ਨ ਨਾ ਲਿਓ ਤੁਸੀਂ, ਵਲੋਗ ਆਉਣਗੇ ਘੈਂਟ ਤੋਂ ਘੈਂਟ। ਹੁਣ ਮਿੱਤਰੋ, ਹੁਣ ਵਰਥ ਦੱਸਾਂਗੇ ਵੀ ਕਿੰਨੇ ਦੀਆਂ ਗੁੱਡੀਆਂ ਲੈ ਆਈ ਦੀਆਂ ਆਪਾਂ ਵੀ, ਹਨਾ ਵੀ ਬੜੇ ਜਾਣੇ ਦੱਸਿਆ ਹੋਇਆ। ਮਿੱਤਰੋ, ਸੱਚ ਦੱਸਾਂ ਨਾ ਆਪਾਂ ਸ਼ਹਿਰ ਜਾਣਾ ਨਾ ਕਿਤੇ ਜਾਣਾ, ਭੈਣ ਦੀ ਟੰਗ ਚਵਿੰਡਿਓ ਗੁੱਡੀਆਂ ਵਾਲੇ ਬਥੇਰੇ ਆ, ਉੱਥੋਂ ਲੈ ਆਉਣੇ ਆਪਾਂ। ਮੈਂ ਕੱਲਾ ਹੀ ਬੋਲੀ ਜਾਂਦਾ ਭੈਣ ਚੋ, ਤੁਸੀਂ ਵੀ ਕੁਛ ਬੋਲੋ।
ਤੁਹਾਨੂੰ ਫਿਰ ਲੋ
ਤੂੰ ਬੋਲ ਹਾਂ ਕੁੱਖ ਯਾਰ।
ਹੁਣ ਨਹੀਂ ਮੈਂ ਬੋਲਣਾ।
ਇਹ ਗੁੰਗਾ ਲੱਗਦਾ ਯਾਰ।
ਗੂੰਗਾ ਨੀ, ਮੈਨੂੰ ਕੋਈ ਗੜਬੜ ਜੀ ਲੱਗਦੀ ਆ। ਮਿੱਤਰੋ, ਭੈਣ ਚ ਆਪਾਂ ਐਂਡ ਇੱਧਰ ਵਾਲੇ ਕੰਡੇ ਤੇ ਆ ਗਏ ਐਂਡ ਤੇ।
ਵੇਖੋ ਜੀ, ਇਹ ਵੀ ਆਪਣੀਆਂ ਪੈਲੀਆਂ ਹੀ ਆ।
ਮਿੱਤਰੋ, ਸੱਚ ਦੱਸਾਂ ਨਾਲੇ ਆਪਾਂ ਇੰਨਾ ਮੈਂ ਪਹਿਲੀ ਵਾਰੀ ਆਇਆ ਇੱਧਰ।
ਸਾਰੀਆਂ ਪੈਲੀਆਂ ਦਿਖਾਓ, ਪੈਲੀਆਂ। ਪੈਲੀਆਂ ਦਿਖਾਓ।
ਆ ਪੈਲੀਆਂ ਜੀ ਆਪਣੀਆਂ, ਸਾਰੀਆਂ ਆਪਣੀਆਂ ਪੈਲੀਆਂ ਜੀ।
ਪੈਲੀਆਂ ਵੇਖੀ ਜਾਓ,
ਆਹ ਆਹ ਖੱਤਾ ਤੇ ਆਹ ਖੱਤਾ ਆਪਣਾ ਆ, ਇੱਧਰ ਵੀ ਆਪਣਾ ਹੈ।
ਆ ਵੇਖੀ ਜਾਓ, ਆ ਇਹਨੂੰ ਨਾ ਵੇਖਿਓ, ਇਗਨੋਰ ਕਰ ਦੋ ਮੁੰਡੇ ਨੂੰ, ਆ ਵੇਖੀ ਜਾਓ ਬਸ।
ਆਹ ਵੇਖੋ, ਆਪਣੀਆਂ ਪੈਲੀਆਂ ਸਾਰੀਆਂ ਆਪਣੀਆਂ ਹੀ।
ਆ ਲਓ ਮਿੱਤਰੋ, ਨਜ਼ਾਰੇ ਪੂਰੇ ਭੈਣ। ਹਾਂਜੀ ਮਿੱਤਰੋ, ਹੁਣ ਆਪਾਂ ਜਾਣ ਲੱਗੇ ਆ ਫੇਰ ਵਾਪਸ।
ਨਾ ਵਾਪਸ
ਤੇ ਤੁਸੀਂ ਕਹਿੰਦੇ ਹੋਵੋਗੇ ਵੀ ਤੀਜਾ ਬੰਦਾ ਕਿੱਥੇ ਗਿਆ। ਮਿੱਤਰੋ, ਆਪਾਂ ਮਾੜਾ ਜਿਹਾ ਫੋਟੋ ਸ਼ੂਟ ਕਰਨ ਡੈ ਪਏ ਸੀ ਤੇ ਹੁਣ ਤੀਜਾ ਉਹ ਚਲ ਗਿਆ, ਕਹਿੰਦਾ ਮੈਂ ਕੋਈ ਫੋਟੋ ਨਹੀਂ ਖਿਚਾਉਣੀ, ਤੇ ਉਹ ਚਲ ਗਿਆ ਹੋਇਆ ਆ। ਤੁਹਾਨੂੰ ਅਸੀਂ ਦੱਸਿਆ ਸੀ ਵੀ ਜਿੱਦਾਂ ਪਾਓ ਐਂਡ ਤੱਕ ਆਏ ਜੀ। ਹੁਣ ਇੱਥੋਂ ਆਪਾਂ ਵਾਪਸ ਚੱਲੇ ਜੀ ਮਿੱਤਰੋ।
ਐਂਡ ਤੱਕ ਗਏ ਆ ਤੇ ਹੁਣ ਵਾਪਸ ਹੀ ਚੱਲੇ ਆ।
ਵਾਪਸ ਜਾਣ ਦਾ ਮਨ ਤੇ ਨਹੀਂ ਹੈ ਭੈਣ ਯਾਰ। ਇਹ ਮਿੱਤਰੋ ਪਿੰਡ 'ਚ ਪੂਰੇ ਤੁਹਾਨੂੰ ਪਤਾ ਹੀ ਆ ਫਿਰ ਪਿੰਡ ਲਾਈਫ ਕਿੱਦਾਂ ਦੀ ਆ।
ਸੂਰਜ ਦੇਵਤਾ ਦੇ ਦਰਸ਼ਨ ਕਰਾ, ਸੂਰਜ ਦੇਵਤਾ ਦੇ।
ਲਓ ਵੀ ਮਿੱਤਰੋ, ਚੈੱਕ ਕਰੋ ਸੂਰਜ ਦੇਵਤਾ ਜੀ ਆਪਣੇ ਪੂਰੇ ਨਜ਼ਾਰੇ ਡੇ ਲੈਣ, ਪੂਰੇ ਸੋਹਣੇ ਸੋਹਣੇ ਆ ਖੇਤ, ਵੇਖੋ ਸਹੀ ਤੁਸੀਂ। ਇਹ ਆਪਣੇ ਚਾਚਾ ਜੀ ਅੱਗੇ ਜਾਂਦੇ ਹੋਏ ਆ ਖੇਤ ਵੇਖੋ ਸਹੀ, ਪਤਾ ਲੱਗਦਾ ਮਿੱਤਰੋ ਖੇਤ ਕਿੰਨੇ ਸੋਹਣੇ ਆ, ਕਿੰਨੇ ਸੋਹਣੇ, ਕੀ ਗੱਲ ਕਰ ਮੇਰੇ ਕੋ ਹੋ ਜਾਂਦੀ ਆ। ਮਿੱਤਰੋ, ਮੈਨੂੰ ਮਾਫ ਕਰਿਓ, ਮਾੜੀ ਜਿਹੀ ਨਾ ਵੀਡੀਓ ਪੌਜ਼ ਹੋ ਗਈ ਸੀ ਤੇ ਉੱਥੋਂ ਕਲਿੱਪ ਹੁਣ ਕੱਟੀ ਆਉਣੀ ਜੇ, ਤੇ ਗੁੱਸਾ ਨਾ ਕਰਿਓ।
ਵੀਡੀਓ ਪੋਜ਼ ਹੋ ਜਾਂਦੀ ਹੈ।
ਹੁਣ ਮਿੱਤਰੋ, ਚਾਚਾ ਵਲੋਗ ਬਣਾਊਗਾ, ਮੈਂ ਤੁਹਾਨੂੰ ਦੱਸਦਾ ਇੱਥੇ ਕੀ ਸਿਸਟਮ ਹੈ। ਲਓ ਚਾਚਾ ਜੀ ਬਣਾਈਏ ਵੀਡੀਓ, ਮੇਰਾ ਹੱਥ ਲੱਗਦਾ ਹੈ ਵੇ।
ਇਹ ਇਹ ਖੱਤੇ ਜਿਹੜੇ ਉੱਥੋਂ ਜਿੱਥੋਂ ਆਪਾਂ ਖਲੋਤੇ ਆ, ਉੱਥੋਂ ਲੈ ਕੇ ਤੇ ਉਹ ਹਵੇਲੀ ਤੱਕ ਸਾਰੇ ਹੀ ਆਪਣੇ ਆ। ਤੇ ਇਧਰੋਂ ਉਹ ਰੁੱਖ ਰੁੱਖ ਤੋਂ ਲੈ ਕੇ, ਮੰਨ ਲਓ ਕਿ ਸੜਕ ਤੋਂ ਲੈ ਕੇ ਤੇ ਉਹ ਖੱਤੇ ਤੱਕ ਸਾਰੇ ਆਪਣੇ, ਇਧਰਲੇ ਤੇ ਇਧਰਲੇ ਆਪਣੇ ਆ, ਤੇ ਹਵੇਲੀ ਵੀ ਆਪਣੀ ਆ। ਤੇ ਇੱਕ ਮੁੰਡਾ ਆਪਣੇ।
ਚਾਚਾ, ਉਹਦੇ ਉੱਥੋਂ ਕੱਟੇ ਗਏ ਕੱਟ ਉਹ।
ਕੀ ਕੱਟੇ ਗਏ?
ਉਹ ਆਹੋ, ਜਿੱਥੇ ਆਪਾਂ ਫੋਟੋ ਖਿੱਚੀ ਆ।
ਪੱਠੇ। ਉਹ ਫਿਰ ਉਹ ਤਾਇਆ ਭਲਾ ਕੀ ਕਰਦਾ ਆ, ਤਾਇਆ ਦੂਜਿਆਂ ਦੇ ਵੀ ਲੈ ਆਉਂਦਾ ਆ ਤੇ ਉਹ ਦੂਜਿਆਂ ਨੂੰ ਕਹਿ ਦਿੰਦਾ ਕਿ ਤੁਸੀਂ ਮੇਰੇ ਲੈ ਜਿਓ।
ਅੱਛਾ
ਤੇ ਇਸ ਕਰਕੇ ਵੰਡ ਵਰਤ ਕੇ ਹੀ ਕਰਦੇ ਪਿੰਡ। ਤੁਹਾਨੂੰ ਪਤਾ ਆ ਕਿ ਪਿੰਡ ਦੇ ਲੋਕ ਵੰਡ ਵਰਤ ਕੇ ਹੀ ਸਾਰੀ ਚੀਜ਼ ਵਰਤਦੇ ਆ।
ਅੱਛਾ, ਬੋਲ ਕਰ।
ਤੇ।